ਰਾਵੀ ਦਰਿਆ ਵੱਲੋਂ ਭਾਰੀ ਨੁਕਸਾਨ ਕੀਤਾ ਗਿਆ ਹੈ ਪੰਜਾਬ ਦਾ। ਡੈਮਾਂ ਵੱਲੋਂ ਕਾਫੀ ਵੱਡੇ ਪੱਧਰ 'ਤੇ ਪਾਣੀ ਛੱਡਿਆ ਜਾ ਰਿਹਾ ਹੈ। ਉਸ ਦਾ ਅਸਰ ਇਹ ਦੇਖਣ ਨੂੰ ਮਿਲ ਰਿਹਾ ਹੈ ਕਿ ਦਰਿਆਵਾਂ ਵਿੱਚ ਪਾਣੀ ਬਹੁਤ ਵੱਧ ਗਿਆ ਹੈ। ਖਾਸ ਕਰਕੇ ਰਾਵੀ ਦਰਿਆ, ਜੋ ਕਿ ਬਹੁਤ ਸ਼ਾਂਤ ਸੀ, ਇਸ ਵੇਲੇ ਬੜੇ ਵੱਡੇ ਪੱਧਰ 'ਤੇ ਨੁਕਸਾਨ ਕਰ ਰਿਹਾ ਹੈ। ਬਹੁਤ ਜ਼ਿਆਦਾ ਪਾਣੀ ਆ ਚੁੱਕਾ ਇਸ ਵਿੱਚ। ਪੰਜਾਬ ਦੇ ਗੁਰਦਾਸਪੁਰ, ਅੰਮ੍ਰਿਤਸਰ ਇਲਾਕੇ ਨੂੰ ਇਸ ਨੇ ਬਹੁਤ ਜ਼ਿਆਦਾ ਪ੍ਰਭਾਵਿਤ ਕੀਤਾ ਹੈ। ਇਸ ਦੇ ਨਾਲ ਕਾਫੀ ਜ਼ਿਆਦਾ ਨੁਕਸਾਨ ਪਾਕਿਸਤਾਨ ਵਾਲੀ ਸਾਈਡ 'ਤੇ ਪੰਜਾਬ ਦੇ ਵਿੱਚ ਵੀ ਹੋਇਆ ਹੈ। ਉੱਧਰ ਵੀ ਪਾਣੀ ਕਾਫੀ ਵੱਧ ਚੁੱਕਾ ਹੈ, ਜਿਸ ਦੇ ਨਾਲ ਸਾਡੇ ਸ਼੍ਰੀ ਕਰਤਾਰਪੁਰ ਸਾਹਿਬ ਗੁਰਦੁਆਰੇ ਦੇ ਵਿੱਚ ਪਾਣੀ ਕਾਫੀ ਭਰ ਗਿਆ ਹੈ। ਮਾਲਕ ਸਭ ਪਾਸੇ ਸੁੱਖ ਸ਼ਾਂਤੀ ਬਣਾਵੇ, ਇਸ ਮੁਸੀਬਤ ਨੂੰ ਖਤਮ ਕਰੇ, ਸਰਬੱਤ ਦਾ ਭਲਾ ਕਰੇ। ਧੰਨਵਾਦ।